ਇਹ ਗੱਲ ਬੜੀ ਸਮਝਣ ਵਾਲੀ ਹੈ। ਬਾਈਬਲ ਦੀ ਇੱਕ ਬੜੀ ਪਿਆਰੀ ਲਾਈਨ ਹੈ ਇਹ ਕਿ ਈਸ਼ਵਰ ਕਹਿੰਦਾ ਹੈ ਕਿ अगर तुम मुझे संपूर्ण हृदय से, ਇੱਥੇ ਹਿਰਦੇ ਦਾ ਮਤਲਬ ਹੁੰਦਾ ਹੈ, ਜਵਾਬ ਦੇਣਾ, ਦਿਲ, ਕਿ ਅਗਰ ਤੁਸੀਂ ਮੈਨੂੰ ਸੰਪੂਰਨ, ਸੰਪੂਰਨ ਦਾ ਮਤਲਬ ਕੀ ਹੈ? ਅਧੂਰਾ ਅਧੂਰਾ ਨਹੀਂ, ਪੂਰਾ ਸੰਪੂਰਨ। ਅਗਰ ਤੂੰ ਮੈਨੂੰ ਸੰਪੂਰਨ ਹਿਰਦੇ ਨਾਲ ਪ੍ਰੇਮ ਕਰੂੰਗਾ ਤਾਂ ਮੈਂ ਤੈਨੂੰ ਵੀ ਸੰਪੂਰਨ। ਹੁਣ ਦੇਖੋ ਕਿੰਨੀ ਆਸਾਨ ਜਿਹੀ ਗੱਲ ਹੈ ਕਿ ਸੰਪੂਰਨ ਹਿਰਦੇ ਨਾਲ ਈਸ਼ਵਰ ਨੂੰ ਪ੍ਰੇਮ ਕਰਨਾ ਹੈ, ਤਾਂ ਈਸ਼ਵਰ ਕਹਿੰਦਾ, ਵਾਅਦਾ ਹੈ ਕਿ ਜੇ ਤੂੰ ਮੈਨੂੰ ਸੰਪੂਰਨ ਹਿਰਦੇ ਨਾਲ ਪ੍ਰੇਮ ਕਰੇਗਾ ਤਾਂ ਮੈਂ ਤੈਨੂੰ ਵੀ ਸੰਪੂਰਨ। ਔਰ ਸੰਪੂਰਨ ਦਾ ਮਤਲਬ ਪਹਿਲਾਂ ਸਮਝ ਲਓ ਕੀ ਹੈ। ਸੰਪੂਰਨ ਦਾ ਮਤਲਬ ਹੁੰਦਾ ਜਿੱਥੇ ਕੋਈ ਕਮੀ, ਕੋਈ ਡਰ ਡੁੱਕਰ, ਕੋਈ ਚਿੰਤਾ ਫਿਕਰ, ਜਿੱਥੇ ਕੋਈ ਤੋੜ ਰਹਿੰਦੀ ਨਹੀਂ ਹੈ। ਬੰਦਾ ਕਹਿੰਦਾ ਸੰਪੂਰਨ। ਸੰਪੂਰਨ ਦਾ ਮਤਲਬ ਹੁਣ ਕੋਈ ਕਮੀ ਹੈ ਹੀ ਨਹੀਂ, ਕੋਈ ਘਾਟ ਹੈ ਹੀ ਨਹੀਂ, ਕੋਈ ਚਿੰਤਾ, ਕੋਈ ਫਿਕਰ। ਹੁਣ ਜ਼ਰਾ ਸੋਚੋ ਕਿ ਚ- ਕਿੰਨੀ ਇੱਕ ਛੋਟਾ ਜਿਹਾ ਨੁਕਤਾ ਹੈ ਕਿ ਹਿਰਦੇ, ਹਿਰਦੇ ਅੰਦਰ ਹੈ। ਹੁਣ ਉੱਥੇ ਇਹ ਨਹੀਂ ਦੱਸਿਆ ਕਿ ਅਗਰ ਤੂੰ ਬਾਹਰ ਕ੍ਰੋਸ ਲਟਕਾਏਗਾ ਜਾਂ ਬਾਹਰ ਆਹ ਕਰਮ ਕਰੇਗਾ ਜਾਂ ਬਾਹਰ ਇਦਾਂ ਕਰੇਗਾ ਤਾਂ ਫਿਰ ਮੈਂ ਤੈਨੂੰ ਸੰਪੂਰਨ ਕਰਨਾ ਹੈ। ਗੱਲ ਤਾਂ ਉਹਨੇ ਕੀਤੀ, ਕਾਹਦੀ ਗੱਲ ਕੀਤੀ? ਪ੍ਰੇਮ ਦੀ, ਕਿਉਂਕਿ ਲਵ is ਹੁਣ ਅੱਜ ਦੇਖੋ ਬਾਹਰ ਹੀ ਬੰਦਾ ਜ਼ੋਰ ਦੇ ਰਿਹਾ ਹੈ। ਹੁਣ ਇੱਕ ਬੰਦਾ ਸੋਚੇ ਕਿ ਜੀਸਸ ਕ੍ਰਾਈਸਟ ਨੇ ਇਦਾਂ ਦਾ ਭੇਸ਼ ਬਣਾਇਆ ਸੀ, ਮੈਂ ਉਦਾਂ ਦਾ ਬਾਹਰੋਂ ਬਾਣਾ ਪਾ ਲੈਣਾ ਹੈ। ਉਹ ਕਹਿੰਦੇ ਬਾਹਰੋਂ ਬਾਣਾ ਤੇ ਤੇਰਾ ਕੋਈ ਵੀ ਹੋਵੇ, ਕੱਪੜਾ ਕੋਈ ਵੀ ਹੋਵੇ, ਗੱਲ ਤਾਂ ਉਹਨੇ ਹਿਰਦੇ ਦੀ ਕੀਤੀ ਹੈ ਕਿ ਤੇਰਾ ਹਿਰਦੇ ਅਗਰ ਸੰਪੂਰਨ ਪ੍ਰਭੂ ਨੂੰ ਅਗਰ ਤੂੰ ਪੂਰਨ ਤੌਰ ਤੇ ਪ੍ਰੇਮ ਕਰਦਾ ਹੈ, ਸੰਪੂਰਨ ਹਿਰਦੇ ਨਾਲ ਪ੍ਰੇਮ ਕਰਦਾ ਹੈ, ਕਿਉਂਕਿ ਅੱਜ ਗੱਲ ਇਹੀ ਹੈ ਕਿ ਬੰਦਾ ਪ੍ਰੇਮ ਕਰਦਾ ਅਧੂਰਾ ਅਧੂਰਾ। ਸਮਝਣਾ ਜ਼ਰਾ, ਅਧੂਰਾ ਅਧੂਰਾ ਕਿਦਾਂ? ਕਹਿ ਦਿੰਦਾ ਬੰਦਾ ਕਿ ਮੈਨੂੰ ਈਸ਼ਵਰ ਨਾਲ ਪ੍ਰੇਮ ਹੈ, ਮੈਨੂੰ ਰੱਬ ਨਾਲ ਪਿਆਰ ਹੈ, ਪੂਰਾ ਪਿਆਰ ਹੈ, ਪਰ ਨਹੀਂ, ਪ੍ਰੇਮ ਅਧੂਰਾ ਹੀ ਹੁੰਦਾ ਬੰਦੇ ਦਾ। ਇਹ ਪਤਾ ਉਦੋਂ ਲੱਗਦਾ ਜਦ ਦੁੱਖ ਆਉਂਦੇ ਆ, ਤਕਲੀਫਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ, ਫਿਰ ਕੀ ਹੁੰਦਾ ਹੈ? ਰੱਬਾ, ਮੈਂ ਤੇਤੋਂ ਮੰਗਿਆ, ਦਿੱਤਾ ਨਹੀਂ। ਫਿਰ ਸ਼ਿਕਾਇਤਾਂ ਸ਼ੁਰੂ। ਤਾਂ ਜੇ ਹੈ ਹੀ ਪੂਰਾ ਉਹਦਾ, ਤਾਂ ਫਿਰ ਹਿਰਦੇ 'ਚ ਹੋਰ ਕੋਈ ਇੱਛਾ ਤਾਂ ਹੁਣ ਹੋਰ ਕੁਝ ਮਿਲੇ ਨਾ ਮਿਲੇ, ਹੋਵੇ ਨਾ ਹੋਵੇ, ਮੈਂ ਤੇਰਾ ਹੈ ਤਾਂ ਤੇਰੇ ਰਹਿਣਾ ਹੈ। ਇਹਨੂੰ ਕਹਿੰਦੇ ਸੰਪੂਰਨ। ਪਰ ਅਗਰ ਬੰਦਾ ਸੋਚ ਕੇ ਦੇਖੇ, ਜਦੋਂ ਇੱਕ ਕਹਾਣੀ ਇੱਕ ਫਕੀਰਾਂ ਦੀ ਯਾਦ ਆ ਗਈ ਕਿ ਇੱਕ ਵਾਰ ਇੱਕ ਸ਼ਿਸ਼ਯ ਨੇ ਫਕੀਰਾਂ ਨੂੰ ਪੁੱਛਿਆ, ਉਹ ਲੰਬਾ ਜਾ- ਲੰਬਾ ਸਫ਼ਰ ਕਰਕੇ ਆਇਆ ਸੀ, ਆ ਕੇ ਪੁੱਛਿਆ, ਕਹਿੰਦਾ ਮਹਾਰਾਜ, ਉਹ ਰੱਬ ਨੂੰ ਕੀ ਸਮਝਣਾ ਚਾਹੀਦਾ ਬੰਦੇ ਨੂੰ, ਯਾਨੀ ਬੰਦੇ ਨੂੰ ਰੱਬ ਨੂੰ ਕਿਹੜੀ ਭਾਵਨਾ ਨਾਲ ਸਮਝਣਾ ਚਾਹੀਦਾ, ਕਿ ਰੱਬ ਨੂੰ ਕੀ ਸਮਝਣਾ ਚਾਹੀਦਾ? ਤਾਂ ਫਕੀਰਾਂ ਨੇ ਹੱਸ ਕੇ ਪਤਾ ਕੀ ਕਿਹਾ? ਕਹਿੰਦੇ ਵੈਸੇ ਤਾਂ ਰੱਬ ਸਾਰੀ ਦੁਨੀਆ ਦਾ, ਸਾਰੀ ਕਾਇਨਾਤ ਦਾ ਮਾਲਕ ਹੈ, ਉਹਨੂੰ ਸਾਰੀ ਕਾਇਨਾਤ ਦਾ, ਸਾਰੀ ਦੁਨੀਆ ਦਾ ਮਾਲਕ ਸਮਝੋ ਕਿ ਮੇਰਾ ਮਾਲਕ ਉਹ ਹੈ, ਸਾਰੀ ਦੁਨੀਆ ਦਾ ਮਾਲਕ ਉਹ ਹੈ, ਯਾਨੀ ਹੈ ਹੀ ਸਭ ਕੁਝ ਉਸਦਾ। ਪਰ ਇੱਕ ਗੱਲ ਦੱਸਾਂ ਬੇਟਾ, ਜੇ ਇੰਨਾ ਨਾ ਸਮਝ ਪਾਈਏ ਤਾਂ ਕਮ ਸੇ ਕਮ ਆਪਣੇ ਵਰਗਾ ਹੀ ਸਮਝ ਲਈਏ। ਉਹ ਬੜਾ ਹੈਰਾਨ ਹੋਇਆ ਕਿ ਪਹਿਲੀ ਗੱਲ ਤਾਂ ਠੀਕ ਹੈ ਕਿ ਰੱਬ ਨੂੰ ਸਾਰੀ ਕਾਇਨਾਤ ਦਾ, ਸਾਰੀ ਦੁਨੀਆ ਦਾ ਮਾਲਕ ਸਮਝੋ, ਕਿ ਸਭ ਨੂੰ ਪੈਦਾ ਕਰਨ ਵਾਲਾ, ਸਭ ਦਾ ਜਨਮਦਾਤਾ ਉਹੀ, ਉਹ ਤਾਂ ਗੱਲ ਠੀਕ ਹੈ, ਪਰ ਦੂਜੀ ਗੱਲ ਤੁਸੀਂ ਕਿਹੜੀ ਕਹਿਤੀ ਕਿ ਜੇ ਇੰਨਾ ਨਹੀਂ ਸਮਝ ਸਕਦੇ ਤਾਂ ਆਪਣੇ ਵਰਗਾ ਹੀ ਕਮ ਸੇ ਕਮ ਸਮਝ ਲਓ।
ਕਹਿੰਦਾ, ਮਹਾਰਾਜ, ਇਹ ਗੱਲ ਕਿੱਦਾਂ? ਆਪਣੇ ਵਰਗਾ ਹੀ ਬੰਦੇ, ਉਹ ਰੱਬ ਆਪਣੇ ਵਰਗਾ ਕਿੱਦਾਂ? ਫਕੀਰ ਕਹਿੰਦੇ, ਬੇਟਾ, ਦਰਅਸਲ ਅੱਜ ਬੰਦਾ ਰੱਬ ਨੂੰ ਆਪਣੇ ਵਰਗਾ ਵੀ ਨਹੀਂ ਸਮਝਦਾ, ਆਪਣੇ ਤੋਂ ਥੱਲੇ ਹੀ ਸਮਝਦਾ ਹੈ। ਕਹਿੰਦਾ, ਮਹਾਰਾਜ, ਇਹ ਕਿੱਦਾਂ? ਇਹ ਤਾਂ ਗੱਲ ਮੈਨੂੰ ਸਮਝ ਨਹੀਂ ਆਈ, ਆਹ ਗੱਲ ਨਹੀਂ ਮੈਨੂੰ ਠੀਕ ਲੱਗੀ। ਹਾਂ, ਦੁਨੀਆ ਦਾ ਮਾਲਕ ਸਮਝੀਏ ਠੀਕ ਹੈ, ਪਰ ਤੁਸੀਂ ਕਹਿੰਦੇ ਆਪਣੇ ਵਰਗਾ ਹੀ ਸਮਝੋ, ਪਰ ਬੰਦਾ ਅੱਜ ਕੱਲ੍ਹ ਆਪਣੇ ਵਰਗਾ ਵੀ ਆਪਣੇ ਤੋਂ ਥੱਲੇ ਹੀ ਰੱਬ ਨੂੰ ਵੀ ਸਮਝਦਾ। ਇਹ ਕਿੱਦਾਂ, ਇਹ ਕਿੱਦਾਂ ਮਨ? ਫਕੀਰ ਕਹਿੰਦੇ, ਕੋਈ ਗੱਲ ਨਹੀਂ, ਇਹ ਕਿੱਦਾਂ ਤੈਨੂੰ ਪਤਾ ਲੱਗ ਜਾਊਗਾ, ਬੋਲ ਕੇ ਨਹੀਂ ਸਮਝਾ ਸਕਦੇ, ਪਰ ਤੈਨੂੰ ਪਤਾ ਲੱਗ ਜਾਏਗਾ। ਹੁਣ ਉਹਦੇ ਮਨ ਨੂੰ ਸੰਤੁਸ਼ਟੀ ਜਿਹੀ ਨਹੀਂ ਹੋਈ। ਕਹਿੰਦਾ, ਚੰਗਾ ਵੀ ਮੈਨੂੰ ਆਗਿਆ ਦਿਓ, ਮੈਂ ਜਾਵਾਂ। ਫਕੀਰ ਕਹਿੰਦੇ, ਲੰਬਾ ਸਫ਼ਰ ਹੈ ਤੇਰਾ, ਪੈਦਲ ਸਫ਼ਰ ਹੈ, ਭੁੱਖ ਲੱਗ ਗਈ, ਰਸਤੇ 'ਚ ਭੁੱਖ ਵੀ ਲੱਗ ਸਕਦੀ, ਇਸ ਲਈ ਤੇਰੇ ਵਾਸਤੇ ਕੁਝ ਰੋਟੀਆਂ ਅੰਦਰੋਂ ਨਾ ਅਸੀਂ ਪੋਥਲੀ 'ਚ ਬੰਨ੍ਹ ਕੇ ਲਿਆ ਦਿੰਦੇ ਹਾਂ, ਉਹ ਲੈ ਜਾਈਂ ਨਾਲ। ਹੁਣ ਫਕੀਰ ਅੰਦਰ ਗਏ, ਪੋਥਲੀ ਜਿਹੀ ਲਿਆਂਦੀ, ਉਹ 'ਚ ਕੁਝ ਰੋਟੀਆਂ ਸੀ, ਪੋਥਲੀ ਲਿਆ ਕੇ ਲਪੇਟ ਕੇ ਉਹਨੂੰ ਦੇ ਦਿੱਤੀ ਦੇ ਦਿੱਤੀ ਕਹਿੰਦੇ, ਰਹਿ ਰਸਤੇ ਜਿੱਥੇ ਭੁੱਖ ਲੱਗੇਗੀ ਨਾ, ਉੱਥੇ ਰੁਕ ਕੇ ਖਾ ਲਈ। ਉਹਨੇ ਪੋਥਲੀ ਲਈ ਤੁਰਦਾ ਗਿਆ, ਤੁਰਦਾ ਗਿਆ, ਮਨ 'ਚ ਸੋਚੀ ਗਿਆ, ਫਕੀਰਾਂ ਨੇ ਕਮਾਲ ਦੀ ਗੱਲ ਕਰਤੀ ਕਿ ਰੱਬ ਨੂੰ ਆਪਣੇ ਵਰਗਾ ਸਮਝੋ, ਤੁਸੀਂ ਤਾਂ ਆਪਣੇ ਵਰਗਾ ਵੀ ਨਹੀਂ ਸਮਝਦੇ। ਸਮਝਦੇ ਹੋ ਵੀ ਇਹ ਗੱਲ ਕਿੱਦਾਂ ਫਕੀਰਾਂ ਨੇ ਕਹਿ ਦਿੱਤੀ? ਇਹ ਮਨ 'ਚ ਸੋਚਦਾ ਸੋਚਦਾ ਜਾ ਰਿਹਾ ਹੈ ਕਿ ਇਹ ਗੱਲ ਝੂਠੀ ਹੈ, ਇੱਦਾਂ ਕਿੱਦਾਂ ਹੋ ਸਕਦਾ ਕਿ ਬੰਦਾ ਰੱਬ ਨੂੰ ਆਪਣੇ ਤੋਂ ਵੀ ਥੱਲੇ ਸਮਝੇ, ਇਹ ਕਿੱਦਾਂ ਹੋ ਸਕਦਾ ਹੈ? ਹੁਣ ਕਹਿੰਦੇ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ, ਜਾਂਦੇ ਜਾਂਦੇ ਜਦੋਂ ਸਵੇਰ ਤੋਂ ਦੁਪਹਿਰ ਹੋ ਗਈ, ਭੁੱਖ ਲੱਗੀ, ਤਾਂ ਉਹਨੂੰ ਯਾਦ ਆਇਆ ਕਿ ਫਕੀਰਾਂ ਨੇ ਕਿਹਾ ਜੇ ਭੁੱਖ ਲੱਗੀ ਰੋਟੀ ਖਾ ਲਈ। ਇੱਕ ਪੇੜ ਦੇਖਿਆ, ਪਾਣੀ ਦੇਖਿਆ ਲਾਗੇ, ਪੇੜ ਥੱਲੇ ਬਹਿ ਕੇ ਪੋਥਲੀ ਖੋਲੀ। ਪੋਥਲੀ ਖੋਲੀ, ਹਾਲੇ ਖੋਲ੍ਹਣ ਹੀ ਲੱਗਾ ਸੀ ਕਿ ਇੱਕ ਫਕੀਰ ਉੱਥੇ ਆ ਗਏ। ਫਕੀਰ ਆ ਕੇ ਕਹਿਣ ਲੱਗੇ, ਬੇਟਾ, ਖਾਣਾ ਖਾਣ ਲੱਗਾ, ਭੁੱਖ ਮੈਨੂੰ ਵੀ ਲੱਗੀ, ਏਦਾਂ ਕਰ, ਰੱਬ ਦੇ ਵਾਸਤੇ, ਰੱਬ ਦੇ ਨਾਂ ਤੇ ਮੈਨੂੰ ਵੀ ਕੁਝ ਦੇ ਦੇ। ਉਹ ਕਹਿੰਦਾ, ਆਜੋ ਮਹਾਰਾਜ, ਬਹਿ ਜਾਓ, ਮੈਂ ਦੇਖਦਾ ਵਿੱਚ ਕੀ ਹੈ, ਹਾਲੇ ਤਾਂ ਮੈਨੂੰ ਵੀ ਨਹੀਂ ਪਤਾ ਇਹ 'ਚ ਕੀ ਹੈ। ਹੁਣ ਜਦੋਂ ਖੋਲ੍ਹਿਆ ਨਾ, ਕੀ ਦੇਖਿਆ ਉਹਦੇ 'ਚ? ਕੀ ਦੇਖਿਆ ਕਿ ਦੋ ਪਰੌਂਠੀਆਂ ਹੈ ਤਾਂ ਦੋ ਸੁੱਕੀਆਂ ਰੋਟੀਆਂ। ਦੋ ਸੁੱਕੀਆਂ ਰੋਟੀਆਂ ਲੱਗਦਾ ਰਾਤ ਦੀਆਂ ਬਹੀਆਂ ਆ, ਤਾਂ ਪਰੌਂਠੀਆਂ ਲੱਗਦਾ ਤਾਜ਼ਾ ਹੈ। ਦੇਖਿਆ ਦੋ ਪਰੌਂਠੀਆਂ, ਭੁੱਖ ਤਾਂ ਮੈਨੂੰ ਹੀ ਬੜੀ ਲੱਗੀ ਹੋਈ ਹੈ, ਦੋ ਸੁੱਕੀਆਂ ਰੋਟੀਆਂ। ਉਹ ਕਹਿੰਦਾ, ਮਹਾਰਾਜ ਲਓ ਫਿਰ। ਦੋ ਸੁੱਕੀਆਂ ਰੋਟੀਆਂ ਉਹਨੇ ਕਿਹਨੂੰ ਦਿੱਤੀਆਂ? ਕਿਉਂਕਿ ਤੁਸੀਂ ਵੀ ਦੇਖੋ ਨਾ, ਕਿਤੇ ਅੰਗੂਰ ਪਏ ਹੋਣ, ਕਿਤੇ ਕੋਈ ਫਰੂਟ ਪਿਆ ਹੋਵੇ, ਬੰਦੇ ਨੇ ਖਾਣਾ ਹੋਵੇ ਨਾ, ਬੰਦਾ ਸਾਫ਼-ਸਾਫ਼ ਦੇਖਦਾ, ਆਹ ਖਾ ਲਵਾਂ, ਆਹ ਖਾ ਲਵਾਂ, ਜਿਹੜੇ ਗਲੇ ਵਾਲੇ ਛੱਡ ਦੇਵਾਂ ਚੀਜ਼ਾਂ, ਕਿਉਂਕਿ ਬੰਦਾ ਹਮੇਸ਼ਾ ਵਧੀਆ ਚੀਜ਼ ਚੱਕ ਦੇਵਾਂ ਫੱਟੇ, ਤਾਂ ਮਾੜੀ ਚੀਜ਼ ਰੱਖ ਦਿਓ ਇੱਕ ਪਾਸੇ, ਸਮਝਦੇ ਹੋ? ਹੁਣ ਕਹਿੰਦੇ ਉਹਨੇ ਦੋ ਸੁੱਕੀਆਂ ਰੋਟੀਆਂ ਜਿਹੜੀਆਂ ਸੀ ਉਹ ਫਕੀਰ ਨੂੰ ਦਿੱਤੀਆਂ, ਤਾਂ ਦੋ ਪਰੌਂਠੀਆਂ ਆਪ ਖਾਣ ਲੱਗਿਆ। ਜਦੋਂ ਖਾਣ ਲੱਗਾ ਨਾ, ਤਾਂ ਉਹ ਫਕੀਰ ਹੱਸ ਪਏ, ਕਹਿੰਦੇ, ਬੇਟਾ, ਦੋ ਪਰੌਂਠੀਆਂ ਆ, ਇਦਾਂ ਕਰ ਲੈ, ਇੱਕ ਰੋ ਇੱਕ ਪਰੌਂਠੀ ਮੈਨੂੰ ਦੇ ਦੇ, ਇੱਕ ਰੋਟੀ ਤੂੰ ਲੈ ਲੈ ਰੋਟੀ, ਕਿਉਂਕਿ ਸੁੱਕੀ ਰੋਟੀ ਹੈ, ਮੈਂ ਫਕੀਰ ਬਿਰਧ ਆਦਮੀ, ਇਦਾਂ ਕਰ, ਇੱਕ ਪਰੌਂਠੀ ਮੈਨੂੰ ਦੇ ਦੇ, ਇੱਕ ਰੋਟੀ ਤੂੰ ਲੈ ਲੈ, ਇਹਦਾ ਹੋ ਜਾਏਗਾ ਕਿ ਇੱਕ ਪਰੌਂਠੀ ਤੇਰੀ, ਇੱਕ ਮੇਰੀ, ਇੱਕ ਰੋਟੀ ਤੇਰੀ, ਇੱਕ ਮੇਰੀ। ਤਾਂ ਉਸ ਲਈ ਉਹਨਾਂ ਕਿਹਾ, ਮਹਾਰਾਜ, ਜੋ ਮਿਲ ਗਿਆ ਨਾ ਰੱਬ ਦਾ ਸ਼ੁਕਰ ਕਰਕੇ ਖਾਇਆ ਕਰੋ, ਦੂਜੇ ਦੀ ਨਜ਼ਰ ਦੂਜੇ ਦੀ ਥਾਲੀ ਤੇ ਨਜ਼ਰ ਨਹੀਂ ਰੱਖੀਦੀ। ਤੁਹਾਨੂੰ ਤਾਂ ਇਹ ਵੀ ਨਹੀਂ ਮਿਲਣਾ ਸੀ, ਸ਼ੁਕਰ ਕਰੋ ਮੈਂ ਦੋ ਰੋਟੀਆਂ ਦੇ ਦਿੱਤੀਆਂ ਤੁਹਾਨੂੰ, ਨਹੀਂ ਤਾਂ ਮੈਨੂੰ ਭੁੱਖ ਨਹੀਂ ਲੱਗੀ, ਮੈਂ ਤਾਂ ਦੋ ਵੀ ਖਾ ਜਾਵਾਂ, ਕਿਉਂਕਿ ਇਹ ਦੋ ਪਰੌਂਠੀਆਂ ਨੇ ਮੇਰਾ ਕੀ ਬਣਨਾ, ਜਿੰਨਾ ਤੁਹਾਨੂੰ ਮਿਲ ਗਿਆ ਸ਼ੁਕਰ ਕਰੋ।
ਤਾਂ ਉਸਨੇ ਫਕੀਰ ਨੇ ਕਿਹਾ, ਰੱਬ ਦੇ ਵਾਸਤੇ ਦੇ ਦੇ, ਰੱਬ ਦੇ ਨਾਂ ਤੇ ਦੇ ਦੇ। ਕਹਿੰਦਾ, ਰੱਬ ਦੇ ਨਾਂ ਤੇ ਹੀ ਦੋ ਦਿੱਤੀਆਂ ਤੁਹਾਨੂੰ ਆ ਰੋਟੀਆਂ, ਰੱਬ ਦਾ ਨਾਂ ਨਾ ਲੈਂਦੇ ਇਹ ਵੀ ਨਹੀਂ ਦੇਣੀਆਂ ਸੀ। ਹੁਣ ਜੋ ਗੱਲ ਹੋ ਗਿਆ ਖਾ ਲਓ ਕਹਿ ਕੇ ਮੂੰਹ ਫੇਰ ਲਿਆ, ਯਾਨੀ ਪਿੱਠ ਹੀ ਵੱਟ ਕੇ ਕਿ ਹੁਣ ਮੈਨੂੰ ਬੁਲਾਵੇ ਨਾ, ਮੈਨੂੰ ਖਾਣ ਦੇਵੇ। ਤਾਂ ਮੂੰਹ ਵੱਟ ਕੇ ਪਿੱਠ ਕਰਕੇ ਬਹਿ ਗਿਆ। ਜਦੋਂ ਪਿੱਠ ਕਰਕੇ ਬਹਿ ਗਿਆ ਨਾ, ਤਾਂ ਪਿੱਛੋਂ ਮੋਢੇ ਤੇ ਹੱਥ ਮਾਰਿਆ ਫਕੀਰਾਂ ਨੇ। ਜਦੋਂ ਹੱਥ ਮਾਰਿਆ, ਗੁੱਸੇ 'ਚ ਦੇਖਿਆ ਕਿ ਹਟਦਾ ਹੀ ਨਹੀਂ ਇਹ ਫਕੀਰ, ਇਹਨੂੰ ਦੋ ਰੋਟੀਆਂ ਦੇ ਦਿੱਤੀਆਂ ਫੇਰ ਵੀ ਪਰੌਂਠੀ ਮਗਰ ਪਿਆ ਹੈ, ਮੈਨੂੰ ਚੈਨ ਨਾਲ ਖਾਣ ਨਹੀਂ ਦਿੰਦਾ। ਹੁਣ ਜਦੋਂ ਪਿੱਛੇ ਨੂੰ ਦੇਖਿਆ, ਦੇਖ ਕੇ ਹੈਰਾਨ ਰਹਿ ਗਿਆ, ਇਹ ਤਾਂ ਮੁਰਸ਼ਿਦ ਖੜੇ ਹੈ, ਮੁਰਸ਼ਿਦ ਖੜੇ ਹੈ। ਉਹ ਮੁਰਸ਼ਿਦ ਕਹਿੰਦੇ, ਕਿਉਂ, ਤੈਨੂੰ ਕਿਹਾ ਸੀ ਨਾ ਰੱਬ ਨੂੰ ਆਪਣੇ ਵਰਗਾ ਸਮਝ ਲੈ ਘੱਟ ਤੋਂ ਘੱਟ, ਜੇ ਆਪਣੇ ਵਰਗਾ ਨਹੀਂ ਤਾਂ ਬੰਦਾ ਆਪਣੇ ਤੋਂ ਥੱਲੇ ਸਮਝਦਾ ਹੈ। ਹੁਣ ਤੂੰ ਦੇਖ ਲੈ, ਤੂੰ ਸਾਬਿਤ ਕਰ ਦਿੱਤਾ, ਆਪਣੇ ਵਾਸਤੇ ਰੱਖੀਆਂ ਪਰੌਂਠੀਆਂ ਤਾਂ ਰੱਬ ਦੇ ਵਾਸਤੇ ਦਿੱਤੇ ਤੂੰ ਦੋ ਸੁੱਕੀਆਂ ਰੋਟੀਆਂ। ਹੁਣ ਤੂੰ ਰੱਬ ਨੂੰ ਆਪਣੇ ਤੋਂ ਨੀਵਾਂ ਸਮਝਦਾ, ਉੱਚਾ ਸਮਝਦਾ? ਉਹ ਫਕੀਰ ਨੇ ਕਿਹਾ ਵੀ ਤੈਨੂੰ ਜੇ ਆਪਣੇ ਵਰਗਾ ਵੀ ਸਮਝਦਾ ਨਾ, ਤੂੰ ਕਹਿਣਾ ਸੀ ਲੈ ਰੱਬ ਦੇ ਵਾਸਤੇ ਇੱਕ ਪਰੌਂਠੀ ਤੇਰੀ, ਇੱਕ ਮੇਰੀ, ਇੱਕ ਰੋਟੀ ਤੇਰੀ, ਇੱਕ ਮੇਰੀ, ਆਪਣੇ ਵਰਗਾ ਵੀ ਸਮਝਦਾ, ਪਰ ਤੂੰ ਤਾਂ ਰੱਬ ਨੂੰ ਆਪਣੇ ਤੋਂ ਵੀ, ਤਾਂ ਹੀ ਉਹਨੂੰ ਉਹਦੇ ਨਾਂ ਤੇ ਦਿੱਤੀਆਂ, ਆਪਣੇ ਵਾਸਤੇ ਰੱਖੀਆਂ। ਫੇਰ ਕਹਿੰਦਾ, ਮਾਰੇ ਇਹ ਗੱਲ ਗਲਤ ਸੀ, ਹੁਣ ਦੱਸ ਸਾਬਿਤ ਹੋਈ ਕਿ ਨਹੀਂ? ਨਾਲ ਹੀ ਫਿਰ ਕਦਮਾਂ 'ਚ ਗਿਰ ਗਿਆ, ਕਹਿੰਦਾ ਗੱਲ ਤਾਂ ਵਾਕਈ ਸਹੀ ਹੈ। ਜਦੋਂ ਦਾਤਾਂ ਦੀ ਗੱਲ ਆਉਂਦੀ ਨਾ, ਉਦਾਂ ਬੰਦਾ ਬੜੀਆਂ ਰੱਬ ਦੀਆਂ ਤਾਰੀਫਾਂ ਕਰਦਾ ਹੈ, ਪਰ ਜਦੋਂ ਦਾਤਾਂ ਦੀ ਗੱਲ ਆਉਂਦੀ ਤਾਂ ਫਿਰ ਬੰਦਾ ਕੀ ਹੈ ਕਿ ਰੱਬ ਨੇ ਦਾਤ ਪੂਰੀ ਨਾ ਹੋਵੇ ਤਾਂ ਬੰਦਾ ਉਹਨੂੰ ਆਪਣੇ ਤੋਂ ਵੀ ਥੱਲੇ ਸਮਝੇ। ਹਾਲਾਂਕਿ ਬੰਦੇ ਨੂੰ ਚਾਹੀਦਾ ਹੈ ਮੰਨਣੀ ਮੈਨੂੰ ਰੱਬ ਦੀ ਚਾਹੀਦੀ ਜਾਂ ਰੱਬ ਨੂੰ ਮੇਰੀ ਮੰਨਣੀ ਚਾਹੀਦੀ ਹੈ। ਹੁਣ ਅਸੀਂ ਸੋਚੀਏ ਕਿ ਅਗਰ ਅਸੀਂ ਰੱਬ ਨੂੰ ਬੜਾ ਸਮਝਦੇ ਹੋਈਏ, ਫਿਰ ਅਸੀਂ ਪਤਾ ਕੀ ਕਹੀਏ, ਰੱਬਾ ਜੋ ਤੇਰੀ ਰਜ਼ਾ ਹੈ ਉਹ ਸਾਨੂੰ ਦੱਸ, ਅਸੀਂ ਉਹ 'ਚ ਚੱਲਣ ਨੂੰ ਤਿਆਰ ਹਾਂ। ਪਰ ਬੰਦਾ ਆਪਣੇ ਆਪ ਨੂੰ ਬੜਾ ਸਮਝਦਾ, ਕੀ ਕਹਿੰਦਾ, ਰੱਬਾ ਐਦਾਂ ਕਰ ਦੇ ਰੱਬਾ, ਕਿਉਂਕਿ ਆਪਣੀ ਮਰਜ਼ੀ ਨਾਲ ਕੌਣ ਚਲਾਉਂਦਾ ਹੈ? ਇੱਕ ਕੰਪਨੀ ਦੇ ਵਿੱਚ ਇੱਕ ਚਪੜਾਸੀ ਹੈ। ਹੁਣ ਜਰਾ ਸੋਚੋ, ਮਾਲਿਕ ਜੋ ਚਪੜਾਸੀ ਨੂੰ ਕਹੇਗਾ ਉਹ ਚਪੜਾਸੀ ਨੇ ਕਰਨਾ, ਜਾਂ ਚਪੜਾਸੀ ਜੋ ਮਾਲਿਕ ਨੂੰ ਕਹੇਗਾ ਉਹ ਮਾਲਿਕ ਨੇ ਕਰਨਾ? ਜਵਾਬ ਤੁਸੀਂ ਦੇਣਾ। ਹੁਣ ਹੁਣ ਇੱਥੇ ਚਪੜਾਸੀ ਆਪਣੇ ਨੂੰ ਮਾਲਿਕ ਸਮਝੀ ਜਾਂਦਾ ਨਾ, ਮਾਲਕਾ ਇਦਾਂ ਕਰ ਦੇ, ਮਾਲਕਾ ਇਦਾਂ ਕਰ ਦੇ, ਆਹ ਇਦਾਂ ਕਰ ਦੇ, ਇਦਾਂ ਹੋਣਾ ਚਾਹੀਦਾ ਹੈ।
ਮਾਲਿਕ ਕਹੇਗਾ।
ਤਾਂ ਹੀ ਤਾਂ ਗੁਰੂ ਰਹਿਬਰ ਕਹਿੰਦੇ, ਤੇਰੀ ਚਾਹੀ ਮੇ ਪ੍ਰਭੂ ਹੈ ਮੇਰਾ ਕਲਿਆਣ, ਮੇਰੀ ਚਾਹੀ ਮਤ ਕਰੋ ਮੈਂ ਮੂਰਖ। ਉਹ ਕਹਿੰਦੇ ਮੇਰੀ ਚਾਹਤ ਕੀ ਹੈ, ਮੈਨੂੰ ਤਾਂ ਖੁਦ ਨਹੀਂ ਪਤਾ ਕਿ ਮੇਰੇ ਵਾਸਤੇ ਅੱਛਾ ਕੀ ਹੈ, ਮਾੜਾ ਕੀ ਹੈ। ਇਹ ਲਈ ਜੋ ਤੇਰੀ ਚਾਹਤ ਹੈ ਮੈਨੂੰ ਉਹਦੇ 'ਚ ਚੱਲਣ ਦਾ ਬਲ ਬਖਸ਼, ਮੈਨੂੰ ਉਹ ਰਜ਼ਾ ਵਿੱਚ ਰਾਜ਼ੀ ਰਹਿਣ ਦੀ ਤਾਕਤ ਦੇ, ਕਿਉਂਕਿ ਉਹਦੇ 'ਚ ਹੀ ਮੇਰਾ ਵੀ ਕਲਿਆਣ ਹੈ ਤਾਂ ਮੇਰੇ ਪਰਿਵਾਰ ਦਾ ਵੀ ਪਰ ਜਦੋਂ ਮੈਂ ਆਪਣੀਆਂ ਚਾਹੀਆਂ ਦੱਸਦਾ ਹਾਂ ਤਾਂ ਫਿਰ ਮੈਨੂੰ ਕੀ ਪਤਾ ਹੈ ਕਿ ਅੱਜ ਜੋ ਮੈਂ ਚਾਹ ਰਿਹਾ ਅੱਗੇ ਮੈਨੂੰ ਇਹਦਾ ਫਾਇਦਾ ਦੇਣਾ ਜਾਂ ਮੈਨੂੰ ਇਹਦਾ ਚਾਹਤ ਤਾਂ ਬੰਦੇ ਦੀ ਬਦਲਦੀ ਰਹਿੰਦੀ ਹੈ।
ਕਲਿਆਣ ਹੈ।
ਸਮਝਦੇ ਹੋ ਕਿ ਨਹੀਂ? ਉਹ ਜਿਹਦਾ ਕਹਾਣੀ ਬੜੀ ਪਿਆਰੀ ਹੈ ਨਾ, ਕਹਿੰਦੇ ਇੱਕ ਵਾਰ ਨੱਥੂ ਲਾਲ ਨੱਥੂ ਲਾਲ ਦੀ ਗੱਲ ਯਾਦ ਆ ਗਈ ਸਾਨੂੰ, ਬੜੇ ਦਿਨਾਂ ਬਾਅਦ ਯਾਦ ਆਈ ਹੈ, ਸਮਝਦੇ ਹੋ? ਹੁਣ ਨੱਥੂ ਲਾਲ ਕਹਿੰਦੇ ਇੱਕ ਵਾਰ ਨਾ ਮਿਨਿਸਟਰ ਬਣ ਗਿਆ, ਵੋਟਾਂ ਪਈਆਂ ਉਹਨੂੰ, ਜਿੱਤ ਗਿਆ, ਮਿਨਿਸਟਰ ਬਣ ਗਿਆ। ਜਦੋਂ ਮਿਨਿਸਟਰ ਬਣ ਗਿਆ ਤਾਂ ਉਹਦੇ ਮਨ ਚ ਆਇਆ ਕਿ ਚਲੋ ਬਈ ਆਪਣੇ ਨਾ ਇੱਥੇ ਪਾਗਲਖਾਨਾ ਹਸਪੀਟਲ ਹੈ, ਉਹਦਾ ਦੌਰਾ ਕਰਕੇ ਆਈਏ। ਕਹਿੰਦੇ ਦੌਰਾ ਕਰਨ ਚਲਾ ਗਿਆ। ਜਦੋਂ ਮਿਨਿਸਟਰ ਸਾਹਿਬ ਨੱਥੂ ਲਾਲ ਦੌਰਾ ਕਰਨ ਗਏ ਤਾਂ ਜਿੰਨੇ ਡਾਕਟਰਾਂ ਦੀ ਟੀਮ ਸੀ ਇਕੱਠੀ ਹੋ ਗਈ, ਉਹ ਜ਼ਿਲ੍ਹੇ ਦੇ ਜਿੰਨੇ ਵੀ ਪੁਲਿਸ ਅਫਸਰ ਸੀ ਉਹ ਵੀ ਇਕੱਠੇ ਹੋ ਗਏ ਕਿ ਲੈ ਵੀ ਮੰਤਰੀ ਸਾਹਿਬ ਆ ਰਹੇ ਹੈ। ਹੁਣ ਕਹਿੰਦੇ ਨੱਥੂ ਲਾਲ ਜਦੋਂ ਅੰਦਰ ਗਿਆ ਨਾ ਹਸਪੀਟਲ ਦੇ ਵਿੱਚ, ਤਾਂ ਡਾਕਟਰਾਂ ਦੀ ਟੀਮ ਨੇ ਸਵਾਗਤ ਕੀਤਾ ਫੁੱਲਾਂ ਦੇ ਹਾਰਾਂ ਨਾਲ। ਤਾਂ ਉਸ ਵੇਲੇ ਨੱਥੂ ਲਾਲ ਨੇ ਇੱਕ ਸਵਾਲ ਕੀਤਾ ਡਾਕਟਰਾਂ ਨੂੰ ਕਿ ਮੈਂ ਇਸ ਹਸਪੀਟਲ ਵਿੱਚ ਆਇਆ, ਮੈਂ ਜਾਣਨਾ ਚਾਹੁੰਦਾ ਹਾਂ ਕਿ ਇੱਥੇ ਨਾ ਸਭ ਤੋਂ ਬੜਾ ਪਾਗਲ ਕਿਹੜਾ ਹੈ, ਸਭ ਤੋਂ ਬੜਾ ਪਾਗਲ ਕਿਹੜਾ ਹੈ? ਤਾਂ ਉਸ ਵੇਲੇ ਉਹਨਾਂ ਨੇ ਕਿਹਾ ਜੀ ਸਭ ਤੋਂ ਬੜਾ ਪਾਗਲ ਇਦਾਂ ਹੈ ਕਿ ਦੋ ਪਾਗਲ ਹੈ, ਪਰ ਅਸੀਂ ਦੱਸ ਨਹੀਂ ਸਕਦੇ ਉਹਨਾਂ ਚੋਂ ਬੜਾ ਕਿਹੜਾ, ਛੋਟਾ ਕਿਹੜਾ। ਹਾਂ, ਦੋਨਾਂ ਨਾਲ ਮਿਲਾ ਸਕਦੇ, ਪਰ ਖਤਰਨਾਕ ਹੈ ਦੋਨੇ। ਜਿੱਦਾਂ ਆਪਾਂ ਕੈਟਾਗਰੀ 'ਚ ਨੰਬਰ ਇੱਕ, ਨੰਬਰ ਦੋ ਨਹੀਂ ਕਹਿ ਸਕਦੇ, ਪਰ ਇਹ ਕਹਿ ਸਕਦੇ ਦੋ ਪਾਗਲ ਬੜੇ ਖਤਰਨਾਕ। ਹੁਣ ਕਹਿੰਦੇ ਨੱਥੂ ਲਾਲ ਕਹਿੰਦਾ ਚਲੋ ਫਿਰ ਉਹਨਾਂ ਨੂੰ ਦਿਖਾ ਦਿਓ, ਕਿਉਂਕਿ ਮਾੜੇ ਮੋਟਿਆਂ ਨੂੰ ਦੇਖਣ ਦਾ ਟਾਈਮ ਹੀ ਹੈ ਨਹੀਂ, ਸਭ ਤੋਂ ਖਤਰਨਾਕ ਨੂੰ ਦੇਖ ਲਈਏ, ਕਿਉਂਕਿ ਟਾਈਮ ਤਾਂ ਲਿਮਿਟਡ ਜਿਹਾ ਹੁੰਦਾ ਹੈ, ਇੱਕ ਦੌਰਾ ਹੀ ਮਾਰਨਾ ਹੈ, ਦੌਰਾ ਹੀ ਕਰਨਾ ਹੈ ਹਸਪੀਟਲ ਦਾ। ਔਰ ਕਹਿੰਦੇ ਹੈ ਪਹਿਲਾਂ ਪਹਿਲੇ ਪਾਗਲ ਕੋਲ ਲੈ ਕੇ ਗਏ, ਦੇਖਿਆ ਕਿ ਉਹਨੂੰ ਹੱਥਾਂ ਪੈਰਾਂ ਨੂੰ ਸੰਗਲੀਆਂ ਨੇ ਜਕੜਿਆ ਹੋਇਆ ਹੈ, ਐਨ ਚੀਕਾਂ ਮਾਰ ਰਿਹਾ ਹੈ, ਰੌਲਾ ਪਾ ਰਿਹਾ ਹੈ, ਸੰਗਲੀਆਂ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਨੱਥੂ ਲਾਲ ਨੇ ਪੁੱਛਿਆ, ਕਹਿੰਦਾ ਵੀ ਇਹ ਤਾਂ ਦੱਸੋ ਇਹ ਇੰਨਾ ਜ਼ਬਰਦਸਤ ਪਾਗਲ ਹੋਇਆ ਕਿੱਦਾਂ ਹੈ, ਇੰਨਾ ਜ਼ਬਰਦਸਤ ਪਾਗਲ ਹੋਇਆ ਕਿੱਦਾਂ ਹੈ, ਆਖਰ ਕੀ ਦਾ ਕਾਰਨ ਸੀ ਇਹ ਪਾਗਲ ਹੋ ਗਿਆ? ਤਾਂ ਉਸ ਵੇਲੇ ਉਹ ਡਾਕਟਰ ਕਹਿੰਦੇ ਮਹਾਰਾਜ ਦਰਅਸਲ ਇਹਦੇ ਪਿੱਛੇ ਨਾ ਇੱਕ ਦਰਦ ਭਰੀ ਕਹਾਣੀ ਹੈ। ਨੱਥੂ ਲਾਲ ਕਹਿੰਦਾ ਦੱਸ ਦਿਓ ਥੋੜ੍ਹਾ, ਮੈਨੂੰ ਹੀ ਪਤਾ ਲੱਗੇ ਕਿਹੜੀ ਦਰਦ ਭਰੀ ਕਹਾਣੀ ਹੈ ਕਿ ਐਡਾ ਜ਼ਬਰਦਸਤ ਪਾਗਲ ਹੋ ਗਿਆ ਇਹ। ਚੰਗਾ ਭਲਾ ਨੌਜਵਾਨ, ਦੇਖਣ ਨੂੰ ਤਾਂ ਸੋਹਣਾ ਹੈ, ਸੁਨੱਖਾ ਹੈ, ਪਰ ਪਾਗਲ ਕਿੱਦਾਂ ਹੋ ਗਿਆ ਹੈ? ਉਹ ਕਹਿੰਦੇ ਦਰਅਸਲ ਇੱਕ ਲੜਕੀ ਨੂੰ ਬੜਾ ਪਿਆਰ ਕਰਦਾ ਸੀ ਇਹ, ਜਾਨ ਦਿੰਦਾ ਸੀ ਉਹਦੇ ਪਿੱਛੇ, ਪਰ ਫਿਰ ਕੀ ਹੋਇਆ, ਉਹ ਲੜਕੀ ਦੀ ਸ਼ਾਦੀ ਕਿਤੇ ਹੋਰ ਹੋ ਗਈ, ਉਹਦੇ ਗਮ 'ਚ ਇਹ ਪਾਗਲ ਹੋ ਗਿਆ, ਇੱਥੇ ਦਾਖਲ ਕਰਤਾ। ਕਹਿੰਦੇ ਅੱਛਾ, ਬੜੀ ਦਰਦਨਾਕ ਘਟਨਾ, ਅੱਛਾ ਇਦਾਂ ਵੀ ਹੋ ਜਾਂਦਾ ਹੈ, ਚਲੋ ਫਿਰ ਦੂਜਾ ਪਾਗਲ ਦਿਖਾਓ ਹੁਣ ਕਿਹੜਾ ਹੈ। ਕਹਿੰਦੇ ਦੂਜੇ ਪਾਸੇ ਲੈ ਕੇ ਗਏ ਕੋਠੜੀ, ਉੱਥੇ ਹੀ ਪਾਗਲ। ਹੁਣ ਨੱਥੂ ਲਾਲ ਨੇ ਦੇਖਿਆ ਤਾਂ ਉਹ ਤੋਂ ਵੀ ਜ਼ਿਆਦਾ ਪਾਗਲ ਖਤਰਨਾਕ ਲੱਗਦਾ ਹੈ, ਜ਼ਿਆਦਾ ਰੌਲਾ ਪਾ ਰਿਹਾ, ਜ਼ਿਆਦਾ ਚੀਕਾਂ ਮਾਰ ਰਿਹਾ, ਕੱਪੜੇ ਕੁਪੜੇ ਪਾੜੇ ਹੋਏ ਆਪਣੇ। ਕਹਿੰਦੇ ਨੇ ਇਹਦੇ ਪਿੱਛੇ ਦਰਦ ਭਰੀ ਕਹਾਣੀ ਕੀ ਹੈ, ਇਹ ਵੀ ਚੰਗਾ ਭਲਾ ਨੌਜਵਾਨ, ਇਹਦੀ ਕਹਾਣੀ ਕੀ ਹੈ? ਕਹਿੰਦਾ ਮਹਾਰਾਜ ਇਹ ਵੀ ਬੜੀ ਦਰਦ ਭਰੀ ਕਹਾਣੀ ਹੈ। ਨੱਥੂ ਲਾਲ ਕਹਿੰਦਾ ਕਿਹੜੀ ਕਹਾਣੀ ਹੈ, ਆਖਰ ਕੀ ਇਹ ਵੀ ਕਿਸੇ ਲੜਕੀ ਦੇ ਇਸ਼ਕ 'ਚ ਪਾਗਲ ਹੋ ਗਿਆ, ਇਹਦੀ ਕਹਾਣੀ ਕੀ ਹੈ? ਉਹ ਕਹਿੰਦੇ ਮਹਾਰਾਜ ਦਰਅਸਲ ਨਾ ਕਹਾਣੀ ਇਹ ਹੈ, ਉਹ ਜਿਹੜਾ ਪਿਛਲਾ ਪਾਗਲ ਸੀ ਨਾ, ਉਹ ਲੜਕੀ ਦੇ ਇਸ਼ਕ 'ਚ ਪਾਗਲ ਹੋਇਆ ਸੀ, ਉਹ ਲੜਕੀ ਦੇ ਇਸ਼ਕ 'ਚ ਪਾਗਲ ਹੋਇਆ ਸੀ ਕਿ ਉਹ ਲੜਕੀ ਦੀ ਸ਼ਾਦੀ ਕਿਸੇ ਹੋਰ ਨਾਲ ਹੋ ਗਈ, ਇਸ ਲਈ ਉਹਦੇ ਇਸ਼ਕ 'ਚ ਪਾਗਲ ਹੋ ਗਿਆ। ਔਰ ਇਹ ਜਿਹੜਾ ਪਾਗਲ ਹੈ ਨਾ, ਉਹ ਲੜਕੀ ਦੀ ਸ਼ਾਦੀ ਇਹਦੇ ਨਾਲ ਹੋਈ ਸੀ ਤਾਂ ਪਾਗਲ ਹੋ ਗਿਆ, ਕਿਉਂਕਿ ਇਹਦਾ ਦੁੱਖ ਦੇ ਦੇ ਕੇ ਇਹਨੂੰ ਪਾਗਲ ਕਰ ਦਿੱਤਾ। ਨੱਥੂ ਲਾਲ ਤਾਂ ਮੱਥਾ ਰੱਖ ਕੇ ਫੜ ਕੇ ਬਹਿ ਗਿਆ। ਇੱਕ ਨੂੰ ਚੀਜ਼ ਨਹੀਂ ਮਿਲੀ ਤੇ ਇੱਕ ਨੂੰ ਮਿਲ ਗਈ ਤਾਂ ਹੁਣ ਸਮਝ ਨਹੀਂ ਆਉਂਦੀ ਫਿਰ ਸ- ਸਹੀ ਕੌਣ ਹੈ। ਹੁਣ ਇਹ ਦੱਸਣਾ ਕੀ ਚਾਹੁੰਦੇ, ਕਹਾਣੀ ਇਹ ਕੀ ਹੈ ਕਿ ਇੱਕ ਉਹ ਬੰਦਾ ਦੁਖੀ ਹੁੰਦਾ ਮੈਨੂੰ ਚੀਜ਼ ਨਹੀਂ ਮਿਲੀ, ਉਹ ਸੋਚ ਸੋਚ ਕੇ ਦੁਖੀ, ਤੇ ਇੱਕ ਦੂਜਾ ਦੁਖੀ ਮੈਨੂੰ ਮਿਲ ਕਿਉਂ ਗਈ, ਮੇਰੇ ਕੋਲ ਹੈ ਤਾਂ ਵੀ ਮੈਂ। ਜਰਾ ਸੋਚ ਕੇ ਦੇਖੋ, ਇਦਾਂ ਸੱਚਾਈ ਹੈ ਇਹ ਜ਼ਿੰਦਗੀ ਦੇ। ਅਗਰ ਦੇਖਿਆ ਨਾ ਬਰੀਕੀ 'ਚ, ਇੱਕ ਬੰਦਾ ਕਹਿੰਦਾ ਮੇਰੇ ਕੋਲ ਗੱਡੀ ਹੈ ਨਹੀਂ, ਉਹ ਗੱਡੀ ਵਾਲੇ ਸੋਚ ਕੇ ਦੁਖੀ, ਤੇ ਇੱਕ ਕਹਿੰਦਾ ਮੇਰੇ ਕੋਲ ਗੱਡੀ ਹੈ ਪਰ ਫਿਰ ਵੀ ਮੈਂ ਦੁਖੀ ਹਾਂ, ਕਿਉਂਕਿ ਗੱਡੀ ਦੀ ਇੰਸ਼ੋਰੈਂਸ ਦੇਣੀ ਪੈਂਦੀ ਹੈ, ਤੇਲ ਬੜਾ ਮਹਿੰਗਾ ਹੋ ਗਿਆ ਹੈ, ਇਹਦਾ ਇਹ ਕਰਨਾ ਪੈਂਦਾ, ਇਹਨੂੰ ਕਿਤੇ ਝਰੀਟ ਲੱਗ ਗਈ, ਡੈਂਟ ਪੈ ਗਿਆ ਤਾਂ ਦੁਖੀ ਮੈਂ। ਦੁਖੀ ਉਹ ਵੀ ਹੈ ਜੇ ਕੋਈ ਨਹੀਂ ਹੈ ਤਾਂ ਦੁਖੀ। ਸੱਚਾਈ ਹੈ ਕਿ ਨਹੀਂ? ਇੱਕ ਉਹ ਦੁਖੀ ਮੇਰਾ ਘਰ ਛੋਟਾ, ਉਹ ਵੀ ਦੁਖੀ ਮੇਰਾ ਘਰ ਐਡਾ ਵੱਡਾ, ਹੁਣ ਪੋਚੇ ਲਾਉਣ ਨੂੰ ਇੱਥੇ ਨੌਕਰ ਰੱਖਣੇ ਪੈਂਦੇ ਆ, ਬਿਜਲੀ ਦਾ ਬਿੱਲ ਬੜਾ ਆਉਂਦਾ ਹੈ, ਇੱਥੇ ਇਹ ਬੜਾ ਹੈ, ਉਹ ਬੜਾ, ਸਾਫ ਸਫਾਈ ਦੀ ਬੜੀ ਉਹ ਟੈਨਸ਼ਨ ਰਹਿੰਦੀ ਹੈ, ਘਰ ਬੜਾ ਹੈ ਤਾਂ ਚੋਰਾਂ ਦਾ ਵੀ ਫਿਕਰ ਰਹਿੰਦਾ ਹੈ। ਯਾਨੀ ਹਰ ਪਾਸੇ ਇਨਸਾਨ ਇਹੀ ਸੋਚਦਾ ਹੈ ਕਿ ਮੇਰੇ ਕੋ ਹੈ ਨਹੀਂ ਤਾਂ ਵੀ, ਮੇਰੇ ਕੋ ਹੈ ਤਾਂ ਵੀ। ਤਾਂ ਇਹਦਾ ਮਤਲਬ ਕੀ ਹੈ? ਸੁਖੀ ਕੌਣ ਹੈ ਫਿਰ? ਤਾਂ ਹੀ ਕਿਹਾ ਜਾਂਦਾ ਕਿ ਸੁਖੀ ਬੰਦਾ ਇਹ ਨਾ ਮੰਗੇ ਮੈਨੂੰ ਆਹ ਦੇ ਰੱਬਾ, ਮੈਨੂੰ ਐ ਪ੍ਰਮਾਤਮਾ ਉਹ ਦੇ ਜੋ ਮੇਰੇ ਵਾਸਤੇ, ਜਿੱਦਾਂ ਕਹਿੰਦੇ ਨੇ ਇੱਕ ਮੇਰੀ ਇੱਛਾ ਹੈ ਔਰ ਇੱਕ ਮੇਰੇ ਵਾਸਤੇ, ਇਹ ਦੋਨਾਂ 'ਚ ਫਰਕ ਹੁੰਦਾ ਹੈ। ਇੱਛਾ ਔਰ ਅੱਛਾ ਵਿੱਚ ਫਰਕ ਹੈ ਕਿ ਨਹੀਂ? ਇੱਛਾ ਹੁੰਦੀ ਹੈ ਜੋ ਅਸੀਂ ਚਾਹੁੰਦੇ ਹਾਂ, ਔਰ ਕਈ ਵਾਰ ਅਸੀਂ ਉਹ ਚੀਜ਼ਾਂ ਨੂੰ ਵੀ ਚਾਹੁੰਦੇ ਹਾਂ ਜਿਹੜੀਆਂ ਸਾਡੇ ਵਾਸਤੇ ਅੱਛੀਆਂ। ਹੁਣ ਇੱਕ ਸ਼ਰਾਬੀ ਕਾਹਦੀ ਚਾਹਤ, ਇੱਕ ਜੁਆਰੀ ਕਾਹਦੀ ਚਾਹਤ ਰੱਖੇਗਾ? ਜੂਏ ਦੀ। ਇੱਕ ਬੁਰਾ ਇਨਸਾਨ ਕਾਹਦੀ ਚਾਹਤ ਰੱਖੇਗਾ? ਬੁਰਾ ਕਰਨ ਦੀ। ਹੁਣ ਕਹਿੰਦੇ, ਹੁਣ ਇਹ ਜਰਾ ਸੋਚ ਕੇ ਦੇਖੋ, ਇਹ ਚਾਹਤ ਤਾਂ ਹੈ ਕਿ ਮੈਨੂੰ ਆਹ ਮਿਲੇ, ਪਰ ਇਹਦੇ 'ਚ ਅੱਛਾ ਕੁਝ ਵੀ ਇਹ ਪਤਾ ਕਿ ਜੇ ਚੀਜ਼ ਮੈਨੂੰ ਮਿਲਦੀ ਹੈ ਤਾਂ ਮੈਨੂੰ ਇਹਦਾ ਨੁਕਸਾਨ ਹੀ। ਇਸ ਲਈ ਅਸੀਂ ਫਿਰ ਕਵਾਂਗੇ ਕਿ ਰੱਬ ਕੋਲੋਂ ਬੰਦੇ ਨੂੰ ਇਹ ਨਹੀਂ ਮੰਗਣਾ ਚਾਹੀਦਾ ਕਿ ਮੈਨੂੰ ਮੇਰੀ ਇੱਛਾ ਹੈ ਆਹ ਦੇ, ਬਲਕਿ ਬੇਨਤੀ ਕਰੋ, ਹੇ ਮੇਰੇ ਮਾਲਿਕ, ਜੋ ਮੇਰੇ ਜੀਵਨ ਵਾਸਤੇ ਅੱਛਾ ਹੋਵੇ, ਜੋ ਮੇਰੀ ਜ਼ਿੰਦਗੀ ਵਾਸਤੇ ਅੱਛਾ ਹੋਵੇ, ਜੋ ਮੇਰੇ ਘਰ ਪਰਿਵਾਰ ਵਾਸਤੇ ਅੱਛਾ ਹੋਵੇ, ਉਹ ਮੈਨੂੰ ਦੇ, ਕਿਉਂਕਿ ਮੇਰੇ ਵਾਸਤੇ ਅੱਛਾ ਕੀ ਹੈ ਮੇਰੇ ਤੋਂ ਬਿਹਤਰ, ਕਿਉਂਕਿ ਮੇਰੀ ਸਮਝ ਛੋਟੀ ਹੈ। ਬੰਦੇ ਦੀ ਸਮਝ ਤਾਂ ਵੈਸੇ ਵੀ, ਤਾਂ ਹੀ ਗੁਰਬਾਣੀ 'ਚ ਵੀ ਆਂਦਾ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋੜੀ। ਮੇਰੀ ਮੱਤ ਦਾ ਮਤਲਬ ਮੇਰੀ ਅਕਲ, ਮੇਰੀ ਸਮਝ ਬੜੀ ਛੋਟੀ ਹੈ, ਪਰ ਐ ਮੇਰੇ ਪ੍ਰਭੂ ਹੈ ਪ੍ਰਮਾਤਮਾ, ਤੂੰ ਤਾਂ ਸਮਰੱਥ ਹੈ, ਤੂੰ ਤਾਂ ਸਮਰੱਥ ਹੈ, ਤੈਨੂੰ ਹਰ ਚੀਜ਼ ਦਾ ਪਤਾ ਹੈ, ਇਸ ਲਈ ਤੂੰ ਜਾਣਦਾ ਹੈ ਕਿ ਮੇਰੇ ਵਾਸਤੇ ਅੱਛਾ ਕੀ ਹੈ ਤੇ ਮੇਰੇ ਵਾਸਤੇ ਬੁਰਾ ਕੀ ਹੈ। ਪਰ ਬੰਦਾ ਦੇਖੋ ਜ਼ਰਾ, ਰੱਬ ਦੀ ਰਜ਼ਾ 'ਚ ਨਹੀਂ ਰਾਜੀ ਰਹਿੰਦਾ, ਬਸ ਆਹ ਹੋ ਜਾਵੇ, ਆਹ ਹੋ ਜਾਵੇ, ਐਦਾਂ ਹੋ ਜਾਵੇ, ਐਦਾਂ। ਔਰ ਜਦੋਂ ਨਹੀਂ ਹੁੰਦਾ ਫਿਰ ਸੋਚ ਸੋਚ ਕੇ ਦੁਖੀ। ਪਰ ਇਹ ਬਹੁਤ ਵਾਰ ਅਸੀਂ ਇਹ ਗੱਲ ਕਹੀ ਹੈ ਕਿ ਕਈ ਵਾਰ ਅੱਜ ਜੋ ਅਸੀਂ ਮੰਗਦੇ ਆ ਨਾ, ਉਹ ਰੱਬ ਸਾਨੂੰ ਇਸ ਲਈ ਨਹੀਂ ਦਿੰਦਾ ਕਿਉਂਕਿ ਰੱਬ ਨੇ ਉਸ ਤੋਂ ਬਹੁਤ ਕੁਝ ਅੱਛਾ ਸਾਡੇ ਵਾਸਤੇ ਸੋਚਿਆ।
ਉਹ ਜਿੱਦਾਂ ਹੀ ਕਈ ਵਾਰ ਇੱਕ ਜ਼ਿਕਰ ਕਰੀਦਾ ਨਾ ਕਿ ਚਾਈਨਾ ਦੇ ਵਿੱਚ ਇੱਕ ਜੈਕਮਾ ਨਾਮ ਦਾ ਨਾ ਬਹੁਤ ਅਮੀਰ ਆਦਮੀ ਹੈ, ਜਿਹਦੀ ਅਲੀ ਬਾਬਾ ਦੀ ਇੱਕ, ਜਿਹਦਾ ਇੱਧਰ ਐਮਾਜ਼ਨ ਇੱਕ ਕੰਪਨੀ ਹੈ, ਉਧਰ ਅਲੀ ਬਾਬਾ, ਨੈਟ ਤੇ ਨੈਟ ਤੇ ਸਰਚ ਕਰ ਸਕਦੇ ਹੋ ਤੁਸੀਂ, ਬਹੁਤ ਅਮੀਰ ਆਦਮੀ ਹੈ। ਪਰ ਕਹਿੰਦੇ ਸ਼ੁਰੂਆਤ ਵਿੱਚ ਬੜਾ ਗਰੀਬ ਸੀ ਉਹ। ਉਹ ਤਾਂ ਕਹਿੰਦਾ ਇਦਾਂ ਦਾ ਮੈਂ ਡਿਪਰੈਸ਼ਨ 'ਚ ਸੀ ਕਿ ਮੇਰਾ ਕੋਈ ਕੰਮ ਹੁੰਦਾ ਹੀ ਨਹੀਂ ਸੀ। ਉਹਦੀ ਇੰਟਰਵਿਊ ਹੈ ਕਿ ਮੇਰਾ ਕੋਈ ਕੰਮ ਤਾਂ ਮੈਂ ਇਦਾਂ ਹੋ ਚੁੱਕਾ ਸੀ ਕਿ ਪਤਾ ਨਹੀਂ ਮੇਰੀ ਕਿਸਮਤ ਮਾੜੀ ਹੈ, ਈਸ਼ਵਰ ਮੇਰਾ ਸਾਥ ਕਿਉਂ ਨਹੀਂ ਦਿੰਦਾ, ਯਾਨੀ ਹਰ ਪਾਸੇ। ਔਰ ਇੱਥੇ ਤੱਕ ਦੱਸਿਆ ਕਿ ਮੈਕਡੋਨਲਡ ਜੋ ਇੱਕ ਕੰਪਨੀ ਹੈ ਬਰਗਰ ਦੀ, ਸੁਣਿਆ ਹੋਵੇਗਾ ਨਾਮ ਤੁਸੀਂ, ਕਿ ਕਹਿੰਦੇ ਉੱਥੇ ਬਾਈ ਬੰਦਿਆਂ ਦੀ ਲੋੜ ਸੀ, ਬਾਈ ਬੰਦਿਆਂ ਦੀ, ਤਾਂ ਅਸੀਂ ਮੈਂ ਵੀ ਐਪਲੀਕੇਸ਼ਨ ਦਿੱਤੀ। ਦੱਸਦਾ ਸ਼ਾਇਦ ਬਾਈ ਜਾਂ ਤੇਈ ਬੰਦਿਆਂ ਨੇ ਉੱਥੇ ਐਪਲੀਕੇਸ਼ਨ ਦਿੱਤੀ। ਕਹਿੰਦੇ ਇੱਕੀ ਦੇ ਇੱਕੀ ਰੱਖ ਲਏ, ਬਾਈਵਾਂ ਮੇਰਾ ਸੀ, ਲੋੜ ਸੀ, ਪਰ ਮੈਨੂੰ ਫਿਰ ਵੀ ਮੈਂ ਸੋਚਾਂ ਕਿ ਮੇਰੀ ਕਿਸਮਤ ਮਾੜੀ, ਮੇਰਾ ਕੰਮ ਹੀ ਨਹੀਂ ਬਣਦਾ, ਬਾਕੀ ਸਾਰਿਆਂ ਦੇ ਹੋਈ ਜਾਂਦੇ ਆ। ਪਰ ਫਿਰ ਮੈਨੂੰ ਇੱਕ ਦਿਨ ਆਈਡੀਆ ਆਇਆ ਇਹ ਕੰਪਨੀ ਸ਼ੁਰੂ ਕਰਨ ਦਾ। ਸਮਝਦੇ ਹੋ ਕਿ ਨਹੀਂ? ਉਹ ਕੰਪਨੀ ਮੈਂ ਸ਼ੁਰੂ ਕੀਤੀ ਤਾਂ ਥੋੜੇ ਸਮੇਂ 'ਚ ਹੀ ਉਹ ਕੰਪਨੀ ਨੇ ਇੰਨਾ ਪ੍ਰੋਗਰੈਸ ਕੀਤਾ, ਇੰਨੀ ਤਰੱਕੀ ਕੀਤੀ ਕਿ ਅੱਜ ਮੈਂ ਇੰਨਾ ਅਮੀਰ ਆਦਮੀ ਬਣ ਕੇ ਬੈਠਾ ਆ। ਤਾਂ ਹੁਣ ਮੈਂ ਸ਼ੁਕਰ ਕਰਦਾ, ਸ਼ੁਕਰ ਹੈ ਜੇ ਕਿਤੇ ਮੇਰੀ ਉੱਥੇ ਨੌਕਰੀ ਲੱਗ ਜਾਂਦੀ ਜਾਂ ਮੇਰਾ ਕੋਈ ਛੋਟਾ ਮੋਟਾ ਕੰਮ ਹੋ ਜਾਂਦਾ, ਅੱਜ ਇਸ ਮੁਕਾਮ ਤੇ ਮੈਂ ਕਦੀ, ਕਿਉਂਕਿ ਜਦੋਂ ਬੰਦੇ ਨੂੰ ਆਹ ਚੀਜ਼ ਮਿਲ ਜਾਂਦੀ ਫਿਰ ਬੰਦਾ ਉਹਦੇ ਬਾਰੇ ਸੋਚਦਾ ਹੀ ਨਹੀਂ ਹੈ। ਉਹ ਕਹਿੰਦਾ ਮਿਲ ਗਿਆ ਬਹੁਤ ਕੁਝ, ਬਸ ਉਹਨਾਂ ਉਨੀ ਕੇ। ਹੁਣ ਫਰਜ਼ ਕਰ ਇੱਕ ਬੰਦੇ ਦੀ ਨੌਕਰੀ ਮਿਲ ਗਈ ਪੰਦਰਾਂ ਵੀਹ ਹਜ਼ਾਰ ਦੀ, ਬੰਦੇ ਨੇ ਉਨਾ ਕੀ ਸੋਚਣਾ ਹੈ, ਇੱਥੋਂ ਜਾਣਾ ਆਫਿਸ ਕੰਮ ਕਰਕੇ ਆਣਾ, ਫਿਰ ਕੁਝ ਹੋਰ ਅੱਗੇ ਲੱਭਣ ਦੀ ਕੋਸ਼ਿਸ਼। ਉਹ ਕਹਿੰਦਾ ਮੈਂ ਸ਼ੁਕਰ ਕਰਦਾ ਆ। ਕਈ ਵਾਰਾਂ ਇਹ ਚੀਜ਼ਾਂ ਬਾਅਦ ਵਿੱਚ ਪਤਾ ਲੱਗਦੀਆਂ ਹੈ ਕਿ ਜੇ ਮੇਰਾ ਇੱਥੇ ਕੰਮ ਨਹੀਂ ਬਣ ਰਿਹਾ ਸੀ, ਉੱਥੇ ਕੰਮ ਨਹੀਂ ਬਣ ਰਿਹਾ ਸੀ, ਤਾਂ ਰੱਬ ਕੋਈ ਮੇਰੇ ਨਾਲ ਮਾੜਾ ਨਹੀਂ ਕਰ ਰਿਹਾ ਸੀ, ਰੱਬ ਕੋਈ ਮੇਰੇ ਨਾਲ ਬੁਰਾ ਨਹੀਂ ਕਰ ਰਿਹਾ ਸੀ, ਬਲਕਿ ਉਹਨੇ ਮੈਨੂੰ ਇਸ ਉਚਾਈ ਤੇ ਲੈ ਕੇ ਜਾਣਾ ਸੀ, ਇਸ ਲਈ ਉੱਥੇ ਜੋ ਹੋ ਰਿਹਾ ਸੀ ਮੇਰੇ ਵਾਸਤੇ। ਪਰ ਹਰ ਚੀਜ਼ ਵਾਸਤੇ ਇੱਕ ਵਕਤ ਹੁੰਦਾ ਹੈ। ਜੇ ਤੈਨੂੰ ਸਮਝ ਲਓ ਕਿ ਬੀਜ ਜ਼ਮੀਨ 'ਚ ਜਾਂਦਾ ਹੈ ਨਾ, ਤਾਂ ਕੁਦਰਤ ਜੇ ਬੀਜ ਨੂੰ ਤੋੜਦੀ ਹੈ ਤਾਂ ਬੀਜ ਸੋਚੇ ਮੇਰੇ ਨਾਲ ਬੁਰਾ ਹੋ ਰਿਹਾ, ਮੈਂ ਤਾਂ ਟੁੱਟ ਰਿਹਾ ਹਾਂ। ਤਾਂ ਕਹਿੰਦੇ ਟੁੱਟਣ ਵਿੱਚ ਹੀ ਉਹਦਾ ਨੁਕਸਾਨ ਹੈ ਕਿ ਫਾਇਦਾ ਹੈ? ਜਵਾਬ ਤੁਸੀਂ ਦੇਣਾ। ਕਿਉਂਕਿ ਜੇ ਬੀਜ ਬੀਜ ਹੀ ਰਹਿ ਜਾਵੇ, ਟੁੱਟੇ ਹੀ ਨਾ, ਤਾਂ ਫਿਰ ਕੀ ਹੁੰਦਾ? ਜਿਹੜੀ ਅੰਦਰਲੀ ਸੰਭਾਵਨਾ ਹੈ ਬ੍ਰਿਕਸ਼ ਹੋਣ ਦੀ, ਕਦੀ ਬਾਹਰ ਆਏਗੀ?
ਨਹੀਂ ਆਏਗੀ।
ਹੁਣ ਇੱਕ ਅੰਡੇ ਚੋਂ ਕਹਿੰਦੇ ਬੱਚਾ ਉਦੋਂ ਹੀ ਬਾਹਰ ਆਉਂਦਾ ਜਦੋਂ ਅੰਡਾ ਟੁੱਟਦਾ ਹੈ। ਤਾਂ ਜੇ ਅੰਡਾ ਟੁੱਟੇ ਹੀ ਨਾ, ਇੱਦਾਂ ਹੀ ਜੁੜਿਆ ਰਵੇ, ਮਜ਼ਬੂਤ ਹੋਵੇ, ਤਾਂ ਬੱਚਾ ਕਦੀ ਜਨਮ ਲਏਗਾ ਨਾ, ਅੰਦਰ ਹੀ ਮਰ ਜਾਏਗਾ, ਤਾਂ ਘੁੱਟਣ ਦੇ ਨਾਲ ਹੀ ਮਰ ਜਾਏਗਾ। ਪਰ ਕੁਦਰਤ ਨੇ ਬਣਾਇਆ ਹੈ ਕਿ ਹਰ ਚੀਜ਼ ਜਦੋਂ ਟੁੱਟਦੀ ਹੈ ਨਾ, ਤਾਂ ਟੁੱਟਣ ਦਾ ਨਾਮ ਹਮੇਸ਼ਾ ਮਰਨਾ ਨਹੀਂ ਹੁੰਦਾ, ਟੁੱਟਣ ਦਾ ਨਾਮ ਹਮੇਸ਼ਾ ਬੁਰਾ ਨਹੀਂ ਹੁੰਦਾ। ਕਈ ਵਾਰ ਪੱਥਰ ਟੁੱਟਦਾ ਹੈ ਤਾਂ ਉਹਦੀ ਮੂਰਤ, ਕੋਲਾ ਟੁੱਟਦਾ ਹੈ ਤਾਂ ਉਹਦੇ ਅੰਦਰੋਂ ਹੀਰਾ ਹੁੰਦਾ ਹੈ ਕਿ ਨਹੀਂ? ਇਸੇ ਤਰ੍ਹਾਂ ਅਗਰ ਇਨਸਾਨ ਨੂੰ ਵੀ ਲੱਗੇ ਕਿ ਹਾਲਾਤ ਮੈਨੂੰ ਤੋੜਨ ਵਾਲੇ, ਤਾਂ ਇਹ ਨਾ ਸੋਚੋ ਕਿ ਕੁਦਰਤ ਮੇਰਾ ਬੁਰਾ ਕਰ ਰਹੀ ਹੈ, ਬਲਕਿ ਉੱਥੇ ਵਿਸ਼ਵਾਸ ਰੱਖਣਾ ਚਾਹੀਦਾ ਕਿ ਮੇਰਾ ਰੱਬ ਜੋ ਕਰ ਰਿਹਾ ਹੈ
ਅੱਛਾ ਕਰ ਰਿਹਾ ਹੈ।
ਅਗਰ ਮੇਰਾ ਆਹ ਕੰਮ ਨਹੀਂ ਹੋ ਰਿਹਾ ਤਾਂ ਇਹਦਾ ਮਤਲਬ ਅੱਗੇ ਮੇਰੇ ਵਾਸਤੇ ਮੇਰੇ ਮਾਲਿਕ ਨੇ ਹੋਰ ਵੀ ਬਿਹਤਰ ਸੋਚਿਆ ਹੋਇਆ ਹੈ।